ਪੁੱਤਰ ਕਲਤਰ ਲਛਮੀ ਮਾਇਆ, ਇਨ ਤੇ ਕਹੋ ਕਵਨ ਸੁਖ ਪਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 692ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚੋਂ ਅਸੀਂ ਮਹੱਤਵਪੂਰਨ ਗੱਲਾਂ ਸਿੱਖਣੀਆਂ ਨੇ। ਅਹਿਮ ਵਿਸ਼ਿਆਂ ਨੂੰ ਭਗਤ ਕਬੀਰ ਜੀ ਅਤੇ ਭਗਤ ਨਾਮਦੇਵ ਜੀ ਨੇ ਛੋਹਿਆ ਹੈ। ਇੱਕ ਵਿਸ਼ਾ ਹੈ ਪਰਿਵਾਰ ਦੇ ਵਿੱਚੋਂ ਖੁਸ਼ੀਆਂ ਲੱਭਣ ਦਾ। ਭਗਤ ਕਬੀਰ ਜੀ ਸਵਾਲ ਉਠਾਉਂਦੇ ਨੇ ਕਿ ਧਨ ਪਦਾਰਥਾਂ ਤੇ ਪਰਿਵਾਰ ਦੇ ਵਿੱਚੋਂ ਕਦੇ ਕਿਸੇ ਨੇ ਸੁੱਖ ਲੱਭਾ ਹੈ? ਫਿਰ ਭਗਤ ਕਬੀਰ ਜੀ ਕਾਸ਼ੀ ਸ਼ਹਿਰ ਦੀ ਪਵਿੱਤਰਤਾ ਦੀ ਗੱਲ ਕਰਦੇ ਨੇ। ਕਾਸ਼ੀ ਵਾਰਾਣਸੀ ਦਾ ਜਾਂ ਬਨਾਰਸ ਦਾ ਪੁਰਾਤਨ ਨਾਮ ਹੈ ਤੇ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਉੱਥੇ ਹੈ, ਜਿਸ ਦੀ ਮੌਤ ਉਸ ਸ਼ਹਿਰ ਦੇ ਵਿੱਚ ਹੁੰਦੀ ਹੈ, ਉਹ ਮੁਕਤੀ ਹਾਸਲ ਕਰ ਲੈਂਦਾ ਹੈ। ਇਸ ਫਲਸਫੇ ਤੇ ਵੀ ਭਗਤ ਕਬੀਰ ਜੀ ਸਵਾਲ ਉਠਾਉਂਦੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਜੂਨਾਂ ਦੇ ਵਿੱਚ ਭਟਕਦੇ ਰਹਿਣ ਦੀ, ਵਿਕਾਰੀ ਤੋਂ ਪਵਿੱਤਰ ਹੋਣ ਦੀ ਤੇ ਅਹੰਕਾਰ ਦੀ ਗੱਲ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਹੋਣੀ ਹੈ। ਆਓ ਸ਼ੁਰੂ ਕਰ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਧਿਕ ਜਿਉ, ਕਹੋ ਕਵਣ ਬਿਧ ਕੀਜੈ। ਦਿਨਾਂ ਤੋਂ ਪਹਿਰ ਤੇ ਪਹਿਰਾਂ ਤੋਂ ਘੜੀਆਂ ਗਿਣ ਲਓ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਸਮਾਂ ਕਰਕੇ ਜਿਹੜੀ ਉਮਰ ਹੈ ਉਹ ਘਟਦੀ ਜਾਂਦੀ ਹੈ ਤੇ ਜਿਹੜਾ ਸਰੀਰ ਹੈ ਉਹ ਕਮਜ਼ੋਰ ਹੁੰਦਾ ਜਾਂਦਾ ਹੈ। ਕਾਲ ਰੂਪ ਸ਼ਿਕਾਰੀ ਹਰ ਇੱਕ ਜੀਵ ਦੇ ਸਿਰ ਤੇ ਇਉਂ ਮੰਡਰਾਉਂਦਾ ਹੈ ਜਿਵੇਂ ਹਿਰਨਾਂ ਆਦਿਕ ਦੇ ਮਗਰ ਸ਼ਿਕਾਰੀ ਮੰਡਰਾਉਂਦੇ ਨੇ ਉਹਨਾਂ ਦਾ ਸ਼ਿਕਾਰ ਕਰਨ ਦੇ ਲਈ। ਕਹਿੰਦੇ ਦੱਸੋ ਇਸ ਸ਼ਿਕਾਰੀ ਤੋਂ ਬਚਣ ਲਈ ਕਿਹੜਾ ਯਤਨ ਕੀਤਾ ਜਾ ਸਕਦਾ? ਕਹਿਣ ਤੋਂ ਭਾਵ ਹੈ ਕਿ ਮੌਤ ਸਦਾ ਸਾਡੇ ਸਿਰ ਤੇ ਹੈ, ਕਿਹੜੇ ਵੇਲੇ ਕਿਵੇਂ ਆ ਜਾਵੇ ਕੁਝ ਕਿਹਾ ਨਹੀਂ ਜਾ ਸਕਦਾ। ਸਵਾਲ ਪੁੱਛਦੇ ਨੇ ਕਿ ਕੋਈ ਐਸਾ ਯਤਨ ਹੈ ਜਿਹਨੂੰ ਕਰਕੇ ਤੇ ਇਸ ਮੌਤ ਨੂੰ ਟਾਲਿਆ ਜਾ ਸਕੇ? ਕੋਈ ਐਸਾ ਯਤਨ ਹੈ ਜਿਸ ਦੇ ਕੀਤਿਆਂ ਅਮਰ ਹੋਇਆ ਜਾ ਸਕੇ ਕਿ ਮੌਤ ਆਵੇ ਹੀ ਨਾ, ਮੌਤ ਦਾ ਕੋਈ ਖਤਰਾ ਹੀ ਨਾ ਰਵੇ? ਹਾਲੇ ਤੱਕ ਤੇ ਐਸਾ ਕੋਈ ਯਤਨ ਕਿਸੇ ਨੂੰ ਨਹੀਂ ਲੱਭਾ, ਭਵਿੱਖ ਦੇ ਵਿੱਚ ਲੱਭ ਜਾਵੇ ਕੁਝ ਕਿਹਾ ਨਹੀਂ ਜਾ ਸਕਦਾ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਹਰ ਇੱਕ ਜੀਵ ਦੇ ਸਿਰ ਤੇ ਉਹ ਦਿਨ ਆਉਂਦਾ ਜਾਂਦਾ ਹੈ ਜਦੋਂ ਕਾਲ ਸ਼ਿਕਾਰੀ ਉਹਨੂੰ ਆ ਪਕੜਦਾ, ਮੌਤ ਉਹਦੇ ਬੂਹੇ ਤੇ ਢੁੱਕ ਜਾਂਦੀ ਹੈ। ਮਾਂ, ਪਿਓ, ਭਰਾ, ਪੁੱਤਰ, ਵਹੁਟੀ, ਇਹਨਾਂ ਚੋਂ ਕੋਈ ਵੀ ਉਸ ਵੇਲੇ ਕਾਲ ਦੇ ਅੱਗੇ ਉਸ ਜੀਵ ਦੀ ਸਹਾਇਤਾ ਨਹੀਂ ਕਰ ਸਕਦਾ। ਕੋਈ ਮਿੰਨਤਾਂ ਤਰਲੇ ਕਰਕੇ ਮੌਤ ਨੂੰ ਆਪਣੇ ਪਰਿਵਾਰ ਦੇ ਮੈਂਬਰ ਤੇ ਆਉਣੋਂ ਰੋਕ ਨਹੀਂ ਸਕਦਾ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸ਼ੂ ਨ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਜਦ ਤੱਕ ਸਰੀਰ ਦੇ ਵਿੱਚ ਆਤਮਾ ਮੌਜੂਦ ਹੈ, ਪਸ਼ੂ ਮਨੁੱਖ ਆਪਣੇ ਅਸਲੇ ਨੂੰ ਸਮਝਦਾ ਨਹੀਂ। ਜਦੋਂ ਤੱਕ ਇਹਦੀ ਜ਼ਿੰਦਗੀ ਆਮ ਚੱਲਦੀ ਪਈ ਹੈ, ਜਦੋਂ ਤੱਕ ਇਹਦੇ ਸਰੀਰ 'ਚ ਕੋਈ ਨੁਕਸ ਨਹੀਂ ਪਿਆ, ਮੌਤ ਇਹਨੂੰ ਚੇਤੇ ਨਹੀਂ ਆਉਂਦੀ। ਆਪਦੇ ਅਸਲੇ ਨੂੰ ਨਹੀਂ ਸਮਝਦਾ, ਭਾਵ ਕਿ ਉਦੋਂ ਤੱਕ ਇਸ ਗੱਲ ਨੂੰ ਇਹ ਮੰਨ ਕੇ ਰਾਜ਼ੀ ਨਹੀਂ ਕਿ ਮੈਨੂੰ ਮੌਤ ਵੀ ਆਉਣੀ ਹੈ। ਮਨ ਮਰਜ਼ੀਆਂ ਕਰਦਾ ਹੈ, ਹੋਰ ਹੋਰ ਜਿਉਣ ਦਾ ਲਾਲਚ ਕਰਦਾ ਹੈ। ਅੱਖਾਂ ਦੇ ਨਾਲ ਇਸ ਨੂੰ ਦਿਖਦਾ ਨਹੀਂ ਕਿ ਇਸ ਮੌਤ ਤੋਂ ਛੁਟਕਾਰਾ ਨਹੀਂ ਪਾਇਆ ਜਾ ਸਕਦਾ। ਸਾਡੇ ਆਸ-ਪਾਸ ਮੌਤ ਹੁੰਦੀ ਹੀ ਰਹਿੰਦੀ ਹੈ, ਭਾਵੇਂ ਆਪਣੇ ਆਸ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਜਾਂ ਸੰਸਾਰ ਦੇ ਵਿੱਚ। ਐਸਾ ਕੋਈ ਦਿਨ ਨਹੀਂ ਹੋਏਗਾ ਜਦੋਂ ਸਾਨੂੰ ਕਿਸੇ ਨਾ ਕਿਸੇ ਮੌਤ ਦੀ ਖਬਰ ਨਾ ਮਿਲੇ। ਫਿਰ ਵੀ ਅਸੀਂ ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਘਰ ਨਹੀਂ ਕਰ ਪਾਉਂਦੇ ਕਿ ਅਸੀਂ ਵੀ ਇੱਕ ਦਿਨ ਮਰਨਾ ਹੈ। ਜਦੋਂ ਤੱਕ ਸਰੀਰ ਤੇ ਕੋਈ ਅੜਚਣ ਨਹੀਂ ਪੈਂਦੀ, ਉਦੋਂ ਤੱਕ ਅਸੀਂ ਮੌਤ ਨੂੰ ਚੇਤੇ ਨਹੀਂ ਕਰਦੇ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਹਦਾਇਤ ਕਰਦੇ ਹੋਏ, ਸਲਾਹ ਦਿੰਦੇ ਹੋਏ ਭਗਤ ਕਬੀਰ ਜੀ ਕਹਿੰਦੇ ਕਿ ਭਾਈ ਸੁਣੋ, ਮਨ ਦੇ ਇਹਨਾਂ ਭੁਲੇਖਿਆਂ ਨੂੰ ਦੂਰ ਕਰ ਦਿਓ ਕਿ ਸਦਾ ਇੱਥੇ ਬਣੇ ਰਹਿਣਾ ਹੈ। ਲਾਲਸਾ ਛੱਡ ਕੇ ਪ੍ਰਭੂ ਦੇ ਨਾਮ ਦਾ ਸਿਮਰਨ ਕਰੋ, ਉਸ ਇੱਕ ਦੀ ਸ਼ਰਨ ਜਾ ਪਾਓ। ਆਪਦੀ ਜਿਹੜੀ ਹਸਤੀ ਹੈ ਉਹਨੂੰ ਪਾਸੇ ਰੱਖ ਕੇ ਪ੍ਰਮਾਤਮਾ ਦੇ ਅੱਗੇ ਸਰੈਂਡਰ ਕਰ ਦਿਓ ਕਿ ਪ੍ਰਮਾਤਮਾ ਤੂੰ ਹੀ ਹੈ, ਤੂੰ ਹੀ ਮੈਨੂੰ ਜੀਵਨ ਬਖਸ਼ਿਆ ਹੋਇਆ ਤੇ ਤੂੰ ਹੀ ਮੈਨੂੰ ਮੌਤ ਵੀ ਦੇਣੀ ਹੈ ਜਦੋਂ ਤੇਰਾ ਦਿਲ ਕੀਤਾ।
ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਧੁਰ ਮਿਲਿਓ ਜਲਾਹੋ। ਜਿਵੇਂ ਪਾਣੀ ਦੇ ਵਿੱਚ ਪਾਣੀ ਨੂੰ ਮਿਲਾਤਾ ਜਾਵੇ ਤੇ ਫਿਰ ਮੁੜ ਉਹਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਦੋ ਤਰ੍ਹਾਂ ਦੇ ਪਾਣੀਆਂ ਨੂੰ ਅਸੀਂ ਮਿਲਾ ਦਈਏ ਤੇ ਫਿਰ ਉਹਨਾਂ ਨੂੰ ਵੱਖ-ਵੱਖ ਆਪੋ ਆਪਣੇ ਰੂਪਾਂ ਦੇ ਵਿੱਚ ਅਸੀਂ ਲਿਆ ਨਹੀਂ ਸਕਦੇ। ਭਾਵੇਂ ਕਿ ਇੱਕ ਪਾਣੀ ਗੰਧਲਾ ਹੀ ਕਿਉਂ ਨਾ ਹੋਵੇ, ਉਹਨੂੰ ਸਾਫ਼ ਪਾਣੀ ਦੇ ਵਿੱਚ ਮਿਲਾ ਦਈਏ, ਫਿਰ ਉਹਦੇ ਵਿੱਚੋਂ ਗੰਧਲਾ ਤੇ ਸਾਫ਼ ਪਾਣੀ ਅਸੀਂ ਅਲੱਗ ਨਹੀਂ ਕਰ ਸਕਦੇ। ਭਗਤ ਕਬੀਰ ਜੀ ਕਹਿੰਦੇ ਕਿ ਜਿਵੇਂ ਇਹ ਨਹੀਂ ਹੋ ਸਕਦਾ, ਪਾਣੀ ਚੋਂ ਪਾਣੀ ਵੱਖ ਨਹੀਂ ਹੋ ਸਕਦਾ, ਤਿਵੇਂ ਹੀ ਕਬੀਰ ਜਲਾਹਾ ਵੀ ਆਪਾ ਭਾਵ ਮਿਟਾ ਕੇ ਪ੍ਰਮਾਤਮਾ ਦੇ ਵਿੱਚ ਮਿਲ ਗਿਆ ਹੈ ਤੇ ਹੁਣ ਉਹਨੂੰ ਪ੍ਰਮਾਤਮਾ ਦੇ ਨਾਲੋਂ ਕੋਈ ਵੱਖ ਨਹੀਂ ਕਰ ਸਕਦਾ। ਤੇ ਇਹਦੇ ਵਿੱਚ ਕੋਈ ਅਨੋਖੀ ਗੱਲ ਨਹੀਂ ਹੈ। ਜਿਹੜਾ ਵੀ ਮਨੁੱਖ ਪ੍ਰਭੂ ਪ੍ਰੇਮ ਤੇ ਪ੍ਰਭੂ ਭਗਤੀ ਦੇ ਨਾਲ ਸਾਂਝ ਬਣਾਉਂਦਾ ਹੈ, ਉਹ ਪ੍ਰਮਾਤਮਾ ਦੇ ਨਾਲ ਇੱਕਮਿੱਕ ਹੋ ਹੀ ਜਾਂਦਾ। ਤੇ ਜਦੋਂ ਇੱਕ ਵਾਰ ਤੁਸੀਂ ਉਹ ਆਨੰਦ, ਉਹ ਸੁੱਖ ਮਾਣ ਲਿਆ ਪ੍ਰਮਾਤਮਾ ਦੇ ਨਾਲ ਇੱਕਮਿੱਕ ਹੋਵਣ ਦਾ, ਤਾਂ ਫਿਰ ਤੁਸੀਂ ਉਸ ਪ੍ਰਮਾਤਮਾ ਨੂੰ ਛੱਡ ਕੇ ਵਾਪਸ ਤੋਂ ਮਾਇਆ ਦੇ ਨਾਲ ਪ੍ਰੇਮ ਨਹੀਂ ਪਾਉਂਦੇ। ਹਰ ਕੇ ਲੋਗਾ ਮੈਂ ਤਉ ਮਤ ਕਾ ਭੋਰਾ, ਜੋ ਤਨ ਕਾਸ਼ੀ ਤਜੈ ਕਬੀਰਾ, ਰਮਈਐ ਕਹਾਂ ਨਿਹੋਰਾ ਰਹਾਉ। ਹੇ ਪ੍ਰਮਾਤਮਾ ਦੇ ਲੋਕੋ, ਭਗਤ ਜਨੋ, ਸੰਤ ਜਨੋ, ਲੋਕਾਂ ਦੇ ਭਾਣੇ ਮੈਂ ਮੱਤ ਦਾ ਕਮਲਾ ਹੀ ਸਹੀ। ਹੁਣ ਕੀ ਸਥਿਤੀ ਹੈ ਇਹ ਸਾਨੂੰ ਨਹੀਂ ਪਤਾ, ਪਰ ਪੁਰਾਤਨ ਸਮਿਆਂ ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਵੀ ਮਨੁੱਖ ਕਾਸ਼ੀ ਸ਼ਹਿਰ ਦੇ ਵਿੱਚ ਪ੍ਰਾਣ ਤਿਆਗਦਾ ਹੈ, ਉਹ ਪਰਮਾਤਮਾ ਦੀ ਸ਼ਰਨ ਜਾ ਪੈਂਦਾ ਹੈ, ਉਹ ਮੁਕਤੀ ਹਾਸਲ ਕਰ ਲੈਂਦਾ ਹੈ। ਤੇ ਭਗਤ ਕਬੀਰ ਜੀ ਉਸ ਸ਼ਹਿਰ ਦੇ ਵਿੱਚ ਜਨਮੇ ਸਨ, ਪਰ ਜਦੋਂ ਉਹਨਾਂ ਨੂੰ ਸਮਝ ਆ ਗਈ ਤਾਂ ਕਾਸ਼ੀ ਨੂੰ ਛੱਡ ਕੇ ਮਗਹਰ ਸ਼ਹਿਰ ਦੇ ਵਿੱਚ ਜਾ ਵਸੇ। ਤੇ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੋਣਾ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ ਕਿ ਤੂੰ ਇਸ ਸ਼ਹਿਰ ਨੂੰ ਛੱਡ ਕੇ ਜਾ ਰਿਹਾ ਹੈ ਜਿੱਥੇ ਪ੍ਰਾਣ ਤਿਆਗਣ ਤੇ ਮੁਕਤੀ ਮਿਲਦੀ ਹੈ, ਕਿ ਤੂੰ ਕਮਲਾ ਹੋ ਗਿਆ। ਇਸੇ ਲਈ ਉਹ ਕਹਿੰਦੇ ਕਿ ਮੈਂ ਮੱਤ ਦਾ ਕਮਲਾ ਹੀ ਸਹੀ, ਜੇ ਲੋਕ ਮੈਨੂੰ ਮੂਰਖ ਆਖਦੇ ਨੇ ਤੇ ਕਹੀ ਜਾਵੇ, ਪਰ ਗੱਲ ਇਹ ਹੈ ਕਿ ਜੇ ਕਾਸ਼ੀ ਦੇ ਵਿੱਚ ਰਹਿੰਦੇ ਹੋਏ ਸਰੀਰ ਛੱਡੇ ਤਾਂ ਇਹ ਜਿਹੜਾ ਫਲਸਫਾ ਹੈ ਇਹਦੇ ਤਹਿਤ ਮੁਕਤੀ ਮਿਲ ਹੀ ਜਾਣੀ।
ਫਿਰ ਮੈਂ ਆਪਦੇ ਵੱਲੋਂ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕੀ ਕੀਤੀ ਕਿ ਇਹ ਤੇ ਬਣੀ ਗੱਲ ਹੀ ਹੈ ਨਾ, ਮੈਂ ਕੀ ਕੀਤਾ ਉਸ ਮੁਕਤੀ ਨੂੰ ਹਾਸਲ ਕਰਨ ਲਈ? ਫਿਰ ਇੱਥੇ ਰਹਿ ਕੇ ਤੇ ਸਿਮਰਨ ਕਰੀਏ ਤੇ ਭਾਵੇਂ ਨਾ ਕਰੀਏ। ਜੇ ਕਾਸ਼ੀ ਦੇ ਵਿੱਚ ਪ੍ਰਾਣ ਤਿਆਗਣ ਤੇ ਮੁਕਤੀ ਮਿਲਣੀ ਹੈ, ਇਹਦੇ 'ਚ ਇਹ ਤੇ ਕੋਈ ਕੰਡੀਸ਼ਨ ਹੀ ਨਹੀਂ ਕਿ ਤੁਸੀਂ ਕਰਨਾ ਕੀ ਹੈ ਤੇ ਕੀ ਨਹੀਂ ਕਰਨਾ। ਉਸ ਹਿਸਾਬ ਨਾਲ ਤੇ ਮਨੁੱਖ ਸਾਰੀ ਉਮਰ ਵਿਕਾਰੀ ਵੀ ਰਵੇ ਤੇ ਤਾਂ ਵੀ ਮੁਕਤੀ ਹਾਸਲ ਕਰ ਲੇਗਾ। ਇਸ ਭਰਮ ਨੂੰ ਤੋੜਨ ਦੀ ਖਾਤਰ, ਲੋਕਾਂ ਨੂੰ ਅਕਲ ਦੇਣ ਦੀ ਖਾਤਰ ਭਗਤ ਕਬੀਰ ਜੀ ਉਸ ਸ਼ਹਿਰ ਨੂੰ ਛੱਡ ਕੇ ਮਗਹਰ ਸ਼ਹਿਰ ਦੇ ਵਿੱਚ ਜਾ ਵਸੇ ਕਿ ਤੁਸੀਂ ਉਸ ਮੁਕਤੀ ਦੀ ਗੱਲ ਕਰਦੇ ਹੋ ਜਿਹੜੀ ਸ਼ਾਇਦ ਮੌਤ ਤੋਂ ਬਾਅਦ ਮਿਲਣੀ ਹੈ, ਮੈਂ ਤੁਹਾਨੂੰ ਇਸੇ ਜਨਮ ਦੇ ਵਿੱਚ ਹੀ ਮੁਕਤ ਹੋ ਕੇ ਦਿਖਾਉਂਦਾ ਹਾਂ। ਕਹਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ। ਕਿਆ ਕਾਸ਼ੀ ਕਿਆ ਊਖਰ ਮਗਹਰ, RAM ਹਿਰਦੈ ਜੋ ਹੋਈ। ਪਰ ਕਬੀਰ ਆਖਦਾ ਹੈ, ਹੇ ਲੋਕੋ ਸੁਣੋ, ਕੋਈ ਮਨੁੱਖ ਕਿਸੇ ਭੁਲੇਖੇ 'ਚ ਨਾ ਪੈ ਜਾਏ ਕਿ ਕਾਸ਼ੀ 'ਚ ਮੁਕਤੀ ਮਿਲਦੀ ਹੈ ਤੇ ਮਗਹਰ ਦੇ ਵਿੱਚ ਨਹੀਂ ਮਿਲਦੀ। ਜੇ ਪਰਮਾਤਮਾ ਦਾ ਨਾਮ ਹਿਰਦੇ 'ਚ ਹੋਵੇ ਤਾਂ ਕੀ ਕਾਸ਼ੀ ਤੇ ਕੀ ਮਗਹਰ, ਦੋਵੇਂ ਥਾਈਂ ਹੀ ਪਰਮਾਤਮਾ ਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਇਸ ਮਾਇਕ ਸੰਸਾਰ ਤੋਂ ਮੁਕਤੀ ਹਾਸਲ ਕੀਤੀ ਜਾ ਸਕਦੀ ਹੈ। ਇੰਦਰ ਲੋਕ ਸ਼ਿਵ ਲੋਕਹਿ ਜੈਬੋ, ਓਛੇ ਤਪ ਕਰ ਬਾਹਰ ਐਬੋ। ਜੇ ਮਨੁੱਖ ਤਪ ਆਦਿਕ ਹੌਲੇ ਮੇਲ ਦੇ ਕੰਮ ਕਰਕੇ ਇੰਦਰਪੁਰੀ ਜਾਂ ਸ਼ਿਵਪੁਰੀ ਵੀ ਅੱਪੜ ਜਾਏਗਾ ਤਾਂ ਵੀ ਉੱਥੋਂ ਵਾਪਸ ਮੁੜ ਆਏਗਾ। ਹਿੰਦੂ ਸ਼ਾਸਤਰਾਂ ਦੇ ਵਿੱਚ ਇਹਨਾਂ ਥਾਵਾਂ ਦਾ ਜ਼ਿਕਰ ਹੈ ਤੇ ਨਾਲ ਹੀ ਇਹ ਜ਼ਿਕਰ ਹੈ ਕਿ ਉੱਥੇ ਸਦਾ ਟਿਕੇ ਨਹੀਂ ਰਹਿ ਸਕੀਦਾ। ਲੋਕ ਤਪ ਕਰਦੇ ਨੇ, ਕਰਮਕਾਂਡ ਕਰਦੇ ਨੇ ਉਹਨਾਂ ਥਾਵਾਂ ਤੇ ਪਹੁੰਚਣ ਦੇ ਲਈ, ਤੇ ਭਗਤ ਕਬੀਰ ਜੀ ਦੱਸਦੇ ਨੇ ਕਿ ਸਦਾ ਉਹਨਾਂ ਥਾਵਾਂ ਤੇ ਵੀ ਟਿਕੇ ਨਹੀਂ ਰਹਿਣਾ। ਸੋ ਕੀ ਫਾਇਦਾ ਹੋਇਆ ਫਿਰ? ਕਿਆ ਮੰਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ ਰਹਾਉ। ਕਹਿੰਦੇ ਮੈਂ ਪ੍ਰਭੂ ਦੇ ਪਾਸੋਂ ਕੀ ਮੰਗਾਂ? ਕੋਈ ਵੀ ਚੀਜ਼ ਸਦਾ ਕਾਇਮ ਰਹਿਣ ਵਾਲੀ ਨਹੀਂ ਦਿਸਦੀ। ਆਮ ਤੌਰ ਤੇ ਲੋਕ ਉਸ ਪਰਮਾਤਮਾ ਦੇ ਅੱਗੇ ਅਰਦਾਸਾਂ ਕਰਦੇ ਨੇ, ਦੁਨਿਆਵੀ ਚੀਜ਼ਾਂ ਮੰਗਦੇ ਨੇ। ਗੁਰੂ ਘਰ ਜਾਈਦਾ, ਕਿਸੇ ਨੇ ਪਾਠ ਦੀ ਸੇਵਾ ਕੀਤੀ ਹੁੰਦੀ ਹੈ ਤੇ ਅਖੀਰ ਦੇ ਵਿੱਚ ਜਦੋਂ ਅਰਦਾਸ ਬੇਨਤੀ ਹੁੰਦੀ ਹੈ ਤਾਂ ਐਸੀਆਂ ਐਸੀਆਂ ਮੰਗਾਂ ਉਸ ਪਰਮਾਤਮਾ ਤੋਂ ਮੰਗੀਆਂ ਜਾਂਦੀਆਂ ਨੇ ਜਿਨ੍ਹਾਂ ਨੇ ਸਦਾ ਕਾਇਮ ਨਹੀਂ ਰਹਿਣਾ, ਜਿਹੜੀਆਂ ਅਸਥਾਈ ਹੋਵਣਗੀਆਂ। ਕਈ ਵਾਰੀ ਸੋਚਦੇ ਹਾਂ ਕਿ ਅਸੀਂ ਪਰਮਾਤਮਾ ਤੋਂ ਸਿਰਫ ਇੱਕ ਹੀ ਚੀਜ਼ ਕਿਉਂ ਨਹੀਂ ਮੰਗ ਲੈਂਦੇ, ਉਹਦੇ ਨਾਮ ਦੀ ਦਾਤ।
ਜਾਂ ਫਿਰ ਉਹਦੇ ਭਾਣੇ ਦੇ ਵਿੱਚ ਖੁਸ਼ ਰਹਿਣ ਦੀ ਦਾਤ। ਪਰ ਨਹੀਂ, ਸਾਨੂੰ ਦੁਨਿਆਵੀ ਚੀਜ਼ਾਂ ਚਾਹੀਦੀਆਂ ਨੇ। ਸੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਦੁਨਿਆਵੀ ਸੁੱਖ ਸਹੂਲਤਾਂ ਮੰਗਦੇ ਹਾਂ, ਕਾਰੋਬਾਰਾਂ ਦੇ ਵਿੱਚ ਤਰੱਕੀਆਂ ਮੰਗਦੇ ਹਾਂ, ਤੰਦਰੁਸਤੀਆਂ ਮੰਗਦੇ ਹਾਂ। ਭਗਤ ਕਬੀਰ ਜੀ ਸਾਨੂੰ ਦੱਸਦੇ ਪਏ ਨੇ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਸਦਾ ਕਾਇਮ ਰਹਿਣ ਵਾਲੀ ਨਹੀਂ ਹੈ। ਸ਼ੋਭਾ ਰਾਜ ਵਿਵੈ ਵਡਿਆਈ, ਅੰਤ ਨਾ ਕਾਹੂ ਸੰਗ ਸਹਾਈ। ਜਗਤ ਦੇ ਵਿੱਚ ਤੁਹਾਡੀ ਸ਼ੋਭਾ ਹੋਵੇ, ਤੁਹਾਡਾ ਨਾਮਣਾ ਹੋਵੇ, ਤੁਹਾਡਾ ਰਾਜ ਚੱਲਦਾ ਹੋਵੇ, ਐਸ਼ੋ ਆਰਾਮ ਦੀ ਜ਼ਿੰਦਗੀ ਹੋਵੇ, ਵਡਿਆਈ ਹੋਵੇ, ਕਹਿੰਦੇ ਇਹਨਾਂ ਦੇ ਵਿੱਚੋਂ ਅੰਤ ਵੇਲੇ ਕੋਈ ਵੀ ਤੁਹਾਡਾ ਸੰਗੀ ਸਾਥੀ ਨਹੀਂ ਬਣ ਸਕਦਾ। ਇਹ ਸਾਰਾ ਕੁਝ ਜੇ ਤੁਹਾਡੇ ਕੋਲ ਹੋਵੇ, ਨਾ ਹੀ ਤੇ ਇਹ ਮੌਤ ਨੂੰ ਆਉਣੋਂ ਰੋਕ ਸਕਦੇ ਨੇ ਤੇ ਨਾ ਹੀ ਅਖੀਰਲੇ ਸਮੇਂ ਦੇ ਵਿੱਚ ਤੁਹਾਨੂੰ ਸ਼ਾਂਤੀ ਪ੍ਰਦਾਨ ਕਰ ਸਕਦੇ ਨੇ। ਪੁੱਤਰ ਕਲਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ। ਪੁੱਤਰ ਵਹੁਟੀ ਧਨ ਪਦਾਰਥ, ਦੱਸੋ ਇਹਨਾਂ ਤੋਂ ਕਿਸੇ ਨੇ ਸੁੱਖ ਲੱਭਾ ਹੈ? ਪਰਿਵਾਰ ਹੈ, ਧਨ ਪਦਾਰਥ ਹੈ। ਸਮੱਸਿਆ ਇਹ ਹੈ ਕਿ ਇਹਨਾਂ ਦੇ ਨਾਲ ਮਨੁੱਖ ਅਟੈਚ ਹੋ ਜਾਂਦਾ ਹੈ, ਬੱਝ ਜਾਂਦਾ ਹੈ। ਜਿੱਥੇ ਅਟੈਚਮੈਂਟ ਹੈ ਉੱਥੇ ਸੁੱਖ ਨਹੀਂ ਹੋ ਸਕਦਾ। ਹਾਂ, ਇਹ ਨਹੀਂ ਹੈ ਕਿ ਧਨ ਪਦਾਰਥ ਦੇ ਵਿੱਚੋਂ ਤੁਹਾਨੂੰ ਖੁਸ਼ੀਆਂ ਨਹੀਂ ਮਿਲਦੀਆਂ, ਪਰ ਉਹ ਥੋੜ੍ਹ ਚਿਰੀਆਂ ਹੁੰਦੀਆਂ। ਇਹ ਨਹੀਂ ਹੈ ਕਿ ਪਰਿਵਾਰ ਤੁਹਾਨੂੰ ਖੁਸ਼ੀਆਂ ਨਹੀਂ ਦਿੰਦਾ, ਉਹ ਵੀ ਥੋੜ੍ਹ ਚਿਰੀਆਂ ਹੁੰਦੀਆਂ। ਇਹਨਾਂ ਚੀਜ਼ਾਂ ਦੇ ਵਿੱਚੋਂ ਖੁਸ਼ੀਆਂ ਦੇ ਨਾਲ ਨਾਲ ਦੁੱਖ ਵੀ ਮਿਲਦੇ ਨੇ। ਹੁਣ ਧਨ ਪਦਾਰਥ ਹੈ, ਜਦੋਂ ਖੁੱਸ ਜਾਂਦਾ ਤੁਹਾਨੂੰ ਦੁੱਖ ਹੁੰਦਾ। ਪਰਿਵਾਰ ਹੈ, ਪਰਿਵਾਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਆ, ਮਤਭੇਦ ਹੁੰਦੇ ਆ, ਉਹ ਚੀਜ਼ਾਂ ਦੁਖੀ ਕਰਦੀਆਂ ਨੇ। ਸੋ ਇਹਨਾਂ ਚੋਂ ਕੋਈ ਵੀ ਸਾਨੂੰ ਸਥਾਈ ਸੁੱਖ ਨਹੀਂ ਦੇ ਸਕਦਾ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰਾ ਮਨ ਧਨ RAM ਕੋ ਨਾਮਾ। ਕਬੀਰ ਆਖਦਾ ਹੈ, ਪ੍ਰਭੂ ਦੇ ਨਾਮ ਤੋਂ ਖੁੰਝ ਕੇ ਹੋਰ ਕੋਈ ਕੰਮ ਕਿਸੇ ਅਰਥ ਨਹੀਂ, ਹੋਰ ਕੋਈ ਵੀ ਕੰਮ ਤੁਹਾਨੂੰ ਸਥਾਈ ਖੁਸ਼ੀ, ਸਥਾਈ ਸੁੱਖ ਨਹੀਂ ਦੇ ਸਕਦਾ। ਭਗਤ ਕਬੀਰ ਜੀ ਕਹਿੰਦੇ, ਮੇਰੇ ਮਨ ਨੂੰ ਤਾਂ ਪਰਮਾਤਮਾ ਦਾ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਧਨ ਪ੍ਰਤੀਤ ਹੁੰਦਾ ਹੈ। RAM ਸਿਮਰ RAM ਸਿਮਰ RAM ਸਿਮਰ ਭਾਈ, RAM ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਰਹਾਉ। ਭਗਤ ਕਬੀਰ ਜੀ ਕਹਿੰਦੇ, ਹੇ ਭਾਈ, ਪ੍ਰਭੂ ਦਾ ਸਿਮਰਨ ਕਰ, ਪ੍ਰਭੂ ਦਾ ਸਿਮਰਨ ਕਰ, RAM ਦਾ ਸਿਮਰਨ ਕਰ। ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਬਹੁਤ ਜੀਵ ਵਿਕਾਰਾਂ ਦੇ ਵਿੱਚ ਡੁੱਬਦੇ ਹਨ। ਬਨਿਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛ ਨਹਿ ਤੇਰੋ ਕਾਲ ਅਵਧ ਆਈ। ਪਹਿਲਾਂ ਵਾਲੀ ਹੀ ਗੱਲ ਹੈ ਕਿ ਵਹੁਟੀ, ਪੁੱਤਰ, ਸਰੀਰ, ਘਰ, ਦੌਲਤ ਇਹ ਸਾਰੇ ਸੁੱਖ ਦੇਣ ਵਾਲੇ ਜਾਪਦੇ ਤਾਂ ਹਨ, ਪਰ ਸਥਾਈ ਸੁੱਖ ਇਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਨਹੀਂ ਦਿੰਦਾ। ਜਦੋਂ ਮੌਤ ਰੂਪ ਅਖੀਰਲਾ ਸਮਾਂ ਆਉਂਦਾ ਹੈ ਤਾਂ ਇਹਨਾਂ ਚੋਂ ਕੋਈ ਵੀ ਸਾਡਾ ਆਪਣਾ ਨਹੀਂ ਰਹਿ ਜਾਂਦਾ, ਸਭ ਹੀ ਪਰਾਇਆ ਹੋ ਜਾਂਦਾ, ਬੇਗਾਨਾ ਹੋ ਜਾਂਦਾ, ਸਭ ਨੂੰ ਛੱਡ ਕੇ ਹੀ ਸਾਨੂੰ ਇੱਥੋਂ ਜਾਣਾ ਪੈਂਦਾ ਹੈ। ਅਜਾਮਲ ਗਜ ਗਨਿਕਾ ਪਤਿਤ ਕਰਮ ਕੀਨੇ, ਤੇਉ ਉਤਰ ਪਾਰ ਪਰੇ RAM ਨਾਮ ਲੀਨੇ। ਅਜਾਮਲ, ਗਜ ਤੇ ਗਨਕਾ ਇਹ ਵਿਕਾਰ ਕਰਦੇ ਰਹੇ, ਪਰ ਜਦੋਂ ਪ੍ਰਮਾਤਮਾ ਦਾ ਨਾਮ ਇਹਨਾਂ ਨੇ ਸਿਮਰਿਆ ਤਾਂ ਉਹਨਾਂ ਵਿਕਾਰਾਂ ਦੇ ਵਿੱਚੋਂ ਪਾਰ ਲੰਘ ਗਏ। ਬਚਪਨ ਤੋਂ ਤੁਹਾਨੂੰ ਕਿੱਦਾਂ ਦਾ ਮਾਹੌਲ, ਕਿੱਦਾਂ ਦੀ ਸਿੱਖਿਆ ਮਿਲਣੀ ਹੈ, ਇਹ ਤੁਹਾਡੇ ਆਪਣੇ ਹੱਥ ਵਿੱਚ ਨਹੀਂ ਹੁੰਦਾ। ਤੁਹਾਡੇ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਪਰਿਵਾਰ ਦੇ ਜਿਹੜੇ ਮੈਂਬਰ ਹੈ ਉਹ ਕਿੱਦਾਂ ਦੇ ਨੇ, ਉਸ ਆਧਾਰ 'ਤੇ ਤੁਹਾਡੀ ਬਿਰਤੀ ਬਣ ਜਾਂਦੀ ਹੈ। ਤੇ ਹੋ ਸਕਦਾ ਉਹ ਬਿਰਤੀ ਵਿਕਾਰੀ ਹੋਵੇ, ਪਰ ਜਦੋਂ ਤੁਹਾਨੂੰ ਸਮਝ ਆਉਂਦੀ ਹੈ ਤੇ ਪ੍ਰਮਾਤਮਾ ਤੁਹਾਡੇ 'ਤੇ ਮਿਹਰ ਕਰਕੇ ਆਪਣੇ ਲੜ ਲਾ ਲਵੇ ਤਾਂ ਤੁਹਾਡੀ ਉਹ ਵਿਕਾਰੀ ਬਿਰਤੀ ਵੀ ਖਤਮ ਹੋ ਸਕਦੀ ਹੈ। ਸੋ ਕਹਿਣ ਤੋਂ ਭਾਵ ਹੈ ਕਿ ਕੋਈ ਵੀ ਮਨੁੱਖ ਹੋਵੇ, ਕੋਈ ਵੀ ਜੀਵ ਹੋਵੇ, ਉਹਦੀ ਜਿਹੜੀ ਬਿਰਤੀ ਹੈ, ਉਹਦਾ ਸੁਭਾਅ ਜਿਹੜਾ, ਉਹਦੀ ਅਕਲ ਹੈ, ਉਹ ਪੱਥਰ ਨਹੀਂ ਹੈ। ਇਹ ਨਹੀਂ ਕਿ ਜਿੱਦਾਂ ਦੀ ਅਕਲ ਲੈ ਕੇ ਤੁਸੀਂ ਪੈਦਾ ਹੋ ਗਏ, ਜਿੱਦਾਂ ਦੀ ਅਕਲ ਤੁਸੀਂ ਬਚਪਨ ਦੇ ਵਿੱਚ ਸਿੱਖ ਲਈ, ਸਦਾ ਤੁਹਾਡੀ ਅਕਲ ਉੱਦਾਂ ਦੀ ਹੀ ਰਹੇਗੀ। ਪਰਮਾਤਮਾ ਦੀ ਮਿਹਰ ਹੋਵੇ ਤਾਂ ਜਿਹੜੇ ਵਿਕਾਰੀ ਨੇ ਉਹ ਵੀ ਪਰਮਾਤਮਾ ਦੇ ਲੜ ਲੱਗ ਜਾਂਦੇ ਆ, ਉਹਦਾ ਨਾਮ ਸਿਮਰਨ ਕਰਨ ਲੱਗਦੇ ਆ, ਉਹਨਾਂ ਵਿਕਾਰਾਂ ਤੋਂ ਉੱਪਰ ਉੱਠ ਜਾਂਦੇ ਆ। ਬੜੇ ਵਾਰ ਅਸੀਂ ਵੇਖਦੇ ਹਾਂ ਸੰਸਾਰ ਦੇ ਵਿੱਚ ਗਲਤਾਨ ਹੋਏ ਨਸ਼ਿਆਂ ਵਗੈਰਾ ਦੇ ਵਿੱਚ ਲੋਕ ਠੀਕ ਹੋ ਜਾਂਦੇ ਆ, ਧਾਰਮਿਕ ਬਿਰਤੀ ਵਾਲੇ ਵੀ ਬਣ ਜਾਂਦੇ ਆ, ਬੜੇ ਚੰਗੇ ਇਨਸਾਨ ਬਣ ਜਾਂਦੇ ਆ, ਹਰ ਤਰ੍ਹਾਂ ਦੀਆਂ ਅਲਾਮਤਾਂ ਤੋਂ ਦੂਰ ਹੋ ਜਾਂਦੇ ਆ। ਤੇ ਦੂਜੇ ਪਾਸੇ ਚੰਗਾ ਭਲਾ ਸੋਹਣਾ ਜੀਵਨ ਬਤੀਤ ਕਰਦੇ ਲੋਕ ਵਿਕਾਰਾਂ ਦੇ ਵਿੱਚ, ਨਸ਼ਿਆਂ ਆਦਿਕ ਦੇ ਵਿੱਚ ਡੁੱਬ ਵੀ ਜਾਂਦੇ ਆ। ਸੋ ਸਥਾਈ ਨਹੀਂ ਹੈ, ਪੱਥਰ ਨਹੀਂ ਹੈ। ਜਿੱਦਾਂ ਦੇ ਤੁਸੀਂ ਅੱਜ ਹੈਗੇ ਹੋ, ਜ਼ਰੂਰੀ ਨਹੀਂ ਕਿ ਕੱਲ੍ਹ ਤੁਸੀਂ ਇੱਦਾਂ ਦੇ ਹੀ ਰਹੋ। ਕੁਝ ਪਤਾ ਨਹੀਂ ਪ੍ਰਮਾਤਮਾ ਨੇ ਕਿਸ ਵਕਤ ਕਿੱਦਾਂ ਦਾ ਵਿਚਾਰ ਤੁਹਾਡੇ ਮਨ ਵਿੱਚ ਪਾ ਦੇਣਾ ਹੈ ਤੇ ਤੁਹਾਨੂੰ ਵਿਕਾਰੀਆਂ ਤੋਂ ਨਾਮ ਸਿਮਰਨ ਵਾਲੇ ਬਣਾ ਦੇਣਾ ਹੈ, ਤੇ ਜਾਂ ਫਿਰ ਇਹਦੇ ਉਲਟ ਚੰਗੇ ਭਲੇ ਇਨਸਾਨ ਤੋਂ ਵਿਕਾਰੀ ਬਣਾ ਦੇਣਾ। ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ, RAM ਨਾਮ ਛਾਡ ਅੰਮ੍ਰਿਤ ਕਾਹੇ ਬਿਖ ਖਾਈ। ਹੇ ਸੱਜਣ, ਤੂੰ ਸੂਰ ਕੁੱਤੇ ਆਦਿਕ ਦੀਆਂ ਜੂਨੀਆਂ 'ਚ ਭਟਕਦਾ ਰਿਹਾ, ਫਿਰ ਵੀ ਤੈਨੂੰ ਸ਼ਰਮ ਨਹੀਂ ਆਈ। ਤੂੰ ਅਜੇ ਵੀ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ। ਪਰਮਾਤਮਾ ਦਾ ਅੰਮ੍ਰਿਤ ਨਾਮ ਵਿਸਾਰ ਕੇ ਕਿਉਂ ਵਿਕਾਰਾਂ ਦਾ ਜ਼ਹਿਰ ਖਾ ਰਿਹਾ ਹੈ? ਕਿ ਵਿਕਾਰਾਂ ਦੇ ਅਧੀਨ ਆ ਕੇ ਕਦੇ ਤੂੰ ਸੂਰ ਵਾਂਗ ਸਭ ਕੁਝ ਹੜੱਪਣ ਤੇ ਲੱਗਿਆ ਰਿਹਾ, ਇਸ ਗੱਲ ਦੀ ਫਿਕਰ ਨਹੀਂ ਕੀਤੀ ਕਿ ਕੀ ਤੇਰੇ ਲਈ ਚੰਗਾ ਹੈ, ਕੀ ਮਾੜਾ ਹੈ, ਤੇ ਕਦੇ ਤੂੰ ਕੁੱਤੇ ਵਾਂਗ ਗੁੱਸੇ ਹੁੰਦਾ ਰਿਹਾ। ਇਹਨਾਂ ਜੂਨਾਂ ਦੇ ਵਿੱਚੋਂ ਭਟਕਦੇ ਆ ਕੇ ਹਾਲੇ ਵੀ ਤੈਨੂੰ ਅਕਲ ਨਹੀਂ ਆਈ। ਤਜ ਭਰਮ ਕਰਮ ਬਿਧ ਨਿਖੇਦ, RAM ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ, RAM ਕਰ ਸਨੇਹੀ। ਹੇ ਭਾਈ, ਸ਼ਾਸਤਰਾਂ ਅਨੁਸਾਰ ਕੀਤੇ ਜਾਣ ਵਾਲੇ ਕਿਹੜੇ ਕੰਮ ਨੇ ਤੇ ਸ਼ਾਸਤਰਾਂ ਦੇ ਵਿੱਚ ਕਿੰਨਾਂ ਕੰਮਾਂ ਬਾਰੇ ਮਨਾਹੀ ਹੈ, ਇਹ ਵਹਿਮ ਤੂੰ ਛੱਡ ਦੇ ਤੇ ਪਰਮਾਤਮਾ ਦਾ ਨਾਮ ਸਿਮਰ। ਹੇ ਦਾਸ ਕਬੀਰ, ਤੂੰ ਆਪਣੇ ਗੁਰੂ ਦੀ ਕਿਰਪਾ ਨਾਲ ਆਪਣੇ ਪਰਮਾਤਮਾ ਨੂੰ ਹੀ ਆਪਣਾ ਪਿਆਰਾ ਸਾਥੀ ਬਣਾ। ਸੋ ਇਸ ਪੂਰੇ ਸ਼ਬਦ ਦੇ ਵਿੱਚੋਂ ਅਸੀਂ ਸਿੱਖਿਆ ਹੈ ਕਿ ਪਰਮਾਤਮਾ ਦਾ ਨਾਮ ਸਿਮਰੋ, ਇਹੀ ਸਾਡਾ ਸਦਾ ਦਾ ਸਾਥੀ ਹੈ। ਇਸ ਦੀ ਬਰਕਤ ਨਾਲ ਬੜੇ ਬੜੇ ਵਿਕਾਰੀ ਵੀ ਤਰ ਜਾਂਦੇ ਹੈ। ਕਰਮ ਕਾਂਡ ਤੇ ਭੁਲੇਖਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਉਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਜਿਨ੍ਹਾਂ ਨੇ ਡੂੰਘੀਆਂ ਨੀਹਾਂ ਪਟਵਾ ਕੇ ਉੱਤੇ ਮਹਿਲ ਮਾੜੀਆਂ ਉਸਰਾਏ, ਉਹਨਾਂ ਦੇ ਇਹ ਵੀ ਇੱਥੇ ਹੀ ਰਹਿ ਗਏ। ਤਾਈਓ ਸਿਆਣੇ ਬੰਦੇ ਮਹਿਲ ਮਾੜੀਆਂ ਦਾ ਮਾਣ ਨਹੀਂ ਕਰਦੇ। ਵੇਖੋ ਮਾਰਕੰਡੇ ਰਿਸ਼ੀ ਵੱਲ, ਉਹਦੇ ਨਾਲੋਂ ਵੱਡੀ ਉਮਰ ਕਹਿੰਦੇ ਕਿਸ ਦੀ ਹੋਣੀ ਹੈ, ਤੇ ਉਹਨੇ ਕੱਖਾਂ ਦੀ ਕੁੱਲੀ ਦੇ ਵਿੱਚ ਹੀ ਆਪਦੀ ਉਮਰ ਬਿਤਾਈ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਬ ਕਰਤ ਹੋ, ਬਿਨ ਸਜਾਏ ਝੂਠੀ ਦੇਹੀ। ਰਹਾਉ। ਹੇ ਬੰਦਿਓ, ਆਪਣੇ ਸਰੀਰ ਦਾ ਕਿਉਂ ਮਾਣ ਕਰਦੇ ਹੋ? ਇਹ ਸਰੀਰ ਨਾਸਵੰਤ ਹੈ, ਨਾਸ ਹੋ ਜਾਏਗਾ। ਸਾਡਾ ਅਸਲ ਪਿਆਰਾ ਜਿਸ ਨੇ ਸਾਥ ਨਿਭਾਉਣਾ ਹੈ, ਉਹ ਤਾਂ ਕਰਤਾਰ ਹੈ, ਪਰਮਾਤਮਾ ਹੈ। ਮੇਰੀ ਮੇਰੀ ਕਹਿ ਕਰਤੇ, ਦੁਰਜੋਧਨ ਸੇ ਭਾਈ, 12 ਜੋਜਨ ਛਤਰ ਚੱਲੈ ਥਾਂ, ਦੇਹੀ ਗਿਰਜਨ ਖਾਈ। ਅੱਗੇ ਇਸ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਵੱਖ-ਵੱਖ ਉਦਾਹਰਨਾਂ ਦੇ ਕੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ ਕਿ ਅੱਜ ਤੁਹਾਡੇ ਕੋਲ ਕੀ ਹੈ ਉਹਦਾ ਬਹੁਤਾ ਮਾਣ ਨਾ ਕਰੋ, ਕਿਉਂਕਿ ਉਹਨੇ ਕਦੋਂ ਖੁੱਸ ਜਾਣਾ ਹੈ ਕੁਝ ਪਤਾ ਨਹੀਂ ਚੱਲਣਾ। ਕੌਰਵਾਂ ਦੇ ਦੁਰਯੋਧਨ ਵਰਗੇ ਬਲੀ ਭਰਾ ਸਨ। ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਰਾਜ ਚੱਲਦਾ, ਸਾਡੀ ਪਾਤਸ਼ਾਹੀ ਹੈ, ਇਸ ਗੱਲ ਦਾ ਉਹ ਮਾਣ ਕਰਦੇ ਸਨ। ਪਾਂਡਵਾਂ ਨੂੰ ਉਹ ਕੁਝ ਵੀ ਨਹੀਂ ਸਨ ਸਮਝਦੇ। ਕੁਰੂਕਸ਼ੇਤਰ ਦੇ ਜਿਹੜੀ ਜੰਗ ਹੋਈ, ਮਹਾਭਾਰਤ ਦੀ ਜੰਗ ਹੋਈ, 48 ਕੋਹਾਂ ਤੱਕ ਕੌਰਵਾਂ ਦੀ ਸੈਨਾ ਦਾ ਖਿਲਾਰ ਸੀ, ਪਰ ਫਿਰ ਵੀ ਉਹਨਾਂ ਦੀ ਹਾਰ ਹੋਈ। ਭਗਤ ਨਾਮਦੇਵ ਜੀ ਕਹਿੰਦੇ, ਕਿੱਧਰ ਗਈ ਬਾਦਸ਼ਾਹੀ, ਕਿੱਧਰ ਗਿਆ ਛਤਰ, ਗਿਰਝਾਂ ਨੇ ਉਹਨਾਂ ਦੀਆਂ ਲੋਥਾਂ ਖਾਧੀਆਂ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ। ਫਿਰ ਰਾਵਣ ਦੀ ਗੱਲ ਕਰਦੇ, ਕਹਿੰਦੇ ਰਾਵਣ ਵਰਗੇ ਵੱਡੇ ਬਲੀ ਰਾਜੇ ਦੀ ਲੰਕਾ ਸੋਨੇ ਦੀ ਸੀ, ਉਹਦੇ ਮਹਿਲਾਂ ਤੇ ਦਰਵਾਜ਼ਿਆਂ ਤੇ ਹਾਥੀ ਬੱਝੇ ਖਲੋਤੇ ਸਨ, ਪਰ ਆਖਰ ਕੀ ਬਣਿਆ? ਇੱਕ ਪਲ ਦੇ ਵਿੱਚ ਸਭ ਕੁਝ ਪਰਾਇਆ ਹੋ ਗਿਆ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਬ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦਿਓ ਹਰ ਗੁਣ ਗਾਏ। ਜਾਦਮਾਂ ਨੇ ਦੁਰਵਾਸਾ ਰਿਸ਼ੀ ਦੇ ਨਾਲ ਮਸਖਰੀ ਕੀਤੀ ਤੇ ਉਸ ਰਿਸ਼ੀ ਨੇ ਉਹਨਾਂ ਨੂੰ ਸ਼ਰਾਪ ਦੇਤਾ ਤੇ ਉਹਨਾਂ ਦੀ ਸਾਰੀ ਹੀ ਕੁੱਲ ਖਤਮ ਹੋ ਗਈ। ਸੋ ਜਿਹੜਾ ਹੰਕਾਰ ਹੈ, ਜਿਹੜਾ ਮਾਣ ਹੈ, ਉਹ ਕਿਸੇ ਵੀ ਚੀਜ਼ ਦਾ ਮਾੜਾ ਹੈ। ਹਰ ਚੀਜ਼ ਜਿਸ ਦਾ ਮਨੁੱਖ ਮਾਣ ਕਰਦਾ ਹੈ, ਉਹ ਇਹ ਭੁੱਲ ਜਾਂਦਾ ਕਿ ਉਹਨੂੰ ਉਹ ਪ੍ਰਮਾਤਮਾ ਨੇ ਬਖਸ਼ੀ ਹੋਈ ਹੈ। ਉਹਨੂੰ ਲੱਗਦਾ ਕਿ ਉਹਨੇ ਖੁਦ ਕਮਾਈ ਹੈ, ਪਰ ਉਹਦੀ ਡੂੰਘਾਈ 'ਚ ਜਾ ਕੇ ਵਿਚਾਰ ਨਹੀਂ ਕਰਦਾ ਕਿ ਉਹਨੂੰ ਕਮਾਉਣ ਦੀ ਖਾਤਰ ਜਿਹੜਾ ਵਿਚਾਰ ਆਇਆ ਸੀ, ਉਸ ਪ੍ਰਮਾਤਮਾ ਨੇ ਉਹਨੂੰ ਬਖਸ਼ਿਆ ਸੀ। ਉਸ ਵਿਚਾਰ ਦੇ ਉੱਪਰ ਕੰਮ ਕਰਨ ਦੀ ਹਿੰਮਤ ਵੀ ਉਸ ਪ੍ਰਮਾਤਮਾ ਨੇ ਉਹਨੂੰ ਬਖਸ਼ੀ ਸੀ। ਇਹਨਾਂ ਗੱਲਾਂ ਨੂੰ ਭੁੱਲ ਕੇ ਉਹ ਆਪਣੀਆਂ ਮਲਕੀਅਤਾਂ ਦਾ, ਆਪਣੇ ਧਨ ਪਦਾਰਥਾਂ ਦਾ, ਆਪਣੀ ਉੱਚੀ ਕੁੱਲ ਦਾ ਮਾਣ ਕਰਦਾ ਹੈ। ਪਰ ਕਿਉਂਕਿ ਹੰਕਾਰ ਮਾੜਾ ਹੀ ਹੁੰਦਾ ਹੈ, ਤਾਂ ਹੰਕਾਰ ਟੁੱਟ ਵੀ ਜਾਂਦਾ ਹੁੰਦਾ ਹੈ, ਉਹਦਾ ਇਹ ਮਾਣ ਟੁੱਟ ਵੀ ਜਾਂਦਾ ਹੈ। ਭਗਤ ਨਾਮਦੇਵ ਜੀ ਕਹਿੰਦੇ, ਸ਼ੁਕਰ ਹੈ ਆਪਣੇ ਦਾਸ ਨਾਮਦੇਵ ਉੱਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਤੇ ਨਾਮਦੇਵ ਮਾਣ ਤਿਆਗ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 692ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮੌਤ ਬਾਰੇ ਜਾਣਿਆ, ਆਪਣੇ ਘਟਦੇ ਜੀਵਨ ਬਾਰੇ, ਕਮਜ਼ੋਰ ਹੁੰਦੇ ਸਰੀਰ ਬਾਰੇ ਜਾਣਿਆ, ਉਮੀਦ ਕਰੀਏ ਕਿ ਇਹ ਗੱਲ ਸਾਡੇ ਹਿਰਦਿਆਂ 'ਚ ਘਰ ਕਰੇ ਤੇ ਮੌਤ ਸਦਾ ਹੀ ਸਾਡੇ ਚੇਤੇ ਦੇ ਵਿੱਚ ਰਵੇ। ਸਦਾ ਅਸੀਂ ਉਸ ਪਰਮਾਤਮਾ ਦੇ ਡਰ ਅਦਬ ਦੇ ਵਿੱਚ ਰਹੀਏ, ਕਿਸੇ ਵੀ ਤਰ੍ਹਾਂ ਦੇ ਮਾਣ ਹੰਕਾਰ ਤੋਂ ਅਸੀਂ ਦੂਰ ਰਹੀਏ। ਫਿਰ ਜਿਹੜੀਆਂ ਚੀਜ਼ਾਂ ਨੂੰ ਅਸੀਂ ਸੁਖਦਾਇਕ ਸਮਝਦੇ ਹਾਂ ਕਿ ਸਾਨੂੰ ਸੁੱਖ ਪ੍ਰਾਪਤ ਹੁੰਦਾ ਪਰਿਵਾਰ ਦੇ ਵਿੱਚੋਂ, ਧਨ ਪਦਾਰਥਾਂ ਦੌਲਤਾਂ ਦੇ ਵਿੱਚੋਂ, ਇਹ ਵੀ ਜਾਣਿਆ ਕਿ ਹਾਂ ਸੁੱਖ ਤਾਂ ਪ੍ਰਾਪਤ ਹੁੰਦਾ ਹੈ, ਪਰ ਉਹ ਥੋੜ੍ਹ ਚਿਰਾ ਹੁੰਦਾ ਹੈ। ਸਥਾਈ ਸੁੱਖ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਜਾਣ ਤੇ ਮਿਲਦਾ ਹੈ। ਫਿਰ ਕਰਮਕਾਂਡਾਂ ਦੀ ਗੱਲ ਹੋਈ, ਕਾਸ਼ੀ ਸ਼ਹਿਰ ਦੀ ਗੱਲ ਹੋਈ ਕਿ ਸਾਨੂੰ ਕਰਮਕਾਂਡਾਂ ਦੇ ਭੁਲੇਖਿਆਂ 'ਚ ਨਹੀਂ ਪੈਣਾ ਚਾਹੀਦਾ, ਕਿਸੇ ਵੀ ਜਗ੍ਹਾ ਨੂੰ ਪਵਿੱਤਰ ਨਹੀਂ ਸਮਝਣਾ ਚਾਹੀਦਾ। ਸਾਰੀਆਂ ਹੀ ਥਾਵਾਂ ਉਸ ਪਰਮਾਤਮਾ ਦੀਆਂ ਬਣਾਈਆਂ ਨੇ, ਸਾਰੀਆਂ ਇੱਕ ਬਰਾਬਰ ਹੀ ਨੇ, ਕੋਈ ਥਾਂ ਖਾਸ ਨਹੀਂ, ਕੋਈ ਪਵਿੱਤਰ ਨਹੀਂ, ਕੋਈ ਅਪਵਿੱਤਰ ਨਹੀਂ। ਗੱਲ ਹੈ ਕਿ ਤੁਹਾਡੇ ਉੱਤੇ ਪਰਮਾਤਮਾ ਨੇ ਕਿਸ ਤਰ੍ਹਾਂ ਦੀ ਕਿਰਪਾ ਕੀਤੀ ਹੈ। ਜੇ ਉਹਦੀ ਰਜ਼ਾ ਹੈ ਕਿ ਤੁਸੀਂ ਵਿਕਾਰੀ ਹੋਵੋ ਤੇ ਉਹ ਤੁਹਾਨੂੰ ਵਿਕਾਰੀ ਬਣਾਈ ਰੱਖੇਗਾ। ਜਿਸ ਦਿਨ ਉਸ ਪਰਮਾਤਮਾ ਨੇ ਸੋਚ ਲਿਆ ਕਿ ਤੁਹਾਨੂੰ ਵਿਕਾਰਾਂ ਦੇ ਵਿੱਚੋਂ ਬਾਹਰ ਕੱਢਣਾ ਹੈ, ਤੇ ਇੱਕ ਪਲ ਦੇ ਵਿੱਚ ਹੀ ਤੁਹਾਡੀ ਸੋਝੀ, ਤੁਹਾਡੀ ਅਕਲ ਪਲਟ ਕੇ ਰੱਖ ਦੇਵੇਗਾ ਤੇ ਤੁਹਾਨੂੰ ਆਪਣੇ ਲੜ ਲਾ ਲਵੇਗਾ। ਪਰਮਾਤਮਾ ਦੀ ਰਜ਼ਾ ਦੇ ਵਿੱਚ ਯਕੀਨ ਬਣਿਆ ਰਹੇ। ਇਸੇ ਅਰਦਾਸ ਬੇਨਤੀ ਦੇ ਨਾਲ ਆਪਾਂ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।